ਸ਼ਾਦੀ ਰਿਸ਼ਤੇ ਚੈਨਲ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਤੁਹਾਡੇ ਲਈ ਕਈ ਨਵੇਂ ਰਿਸ਼ਤੇ ਲੈ ਕੇ ਆ ਸਕੀਏ। ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਗਵਾਈ ਜਾਂਦੀ ਹੈ ਜੀ। ਇਹ ਐਡ ਲਗਵਾਉਣ ਲਈ ਸਾਡਾ WhatsApp number ਹੈ ਜੀ 94173 72381। ਜੇਕਰ ਕੋਈ ਰਿਸ਼ਤਾ ਤੁਹਾਡੀ ਪ੍ਰੋਫਾਈਲ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਵੀ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਦੀ ਜਾਣਕਾਰੀ ਲੈ ਸਕਦੇ ਹੋ ਜੀ। ਸਾਰੇ ਹੀ ਰਿਸ਼ਤੇ ਪਰਿਵਾਰਕ ਨੰਬਰ ਸਮੇਤ ਹੁੰਦੇ ਹਨ ਜੀ। ਅੱਜ ਅਸੀਂ ਤੁਹਾਡੇ ਲਈ ਕਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ ਇਹ ਲੜਕੀ ਦਾ ਹੈ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਬਰਾੜ, ਏਰੀਆ ਫਰੀਦਕੋਟ, ਕੈਨੇਡਾ ਵਰਕ ਪਰਮਿਟ ਨੇ ਜੀ ਤੇ ਕੱਦ 5 ਫੁੱਟ 5 ਇੰਚ ਹੈ ਜੀ। ਜਨਮ 1990, study MA history, BEd, human resource management, Canada। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ, ਕੈਨੇਡਾ ਪੀਆਰ ਹੋਵੇ। ਏਰੀਆ ਫਰੀਦਕੋਟ, ਮੁਕਤਸਰ, ਮੋਗਾ ਨੂੰ ਪਹਿਲ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਲੜਕੀ ਜੱਟ ਸਿੱਖ, ਏਰੀਆ ਮਲੇਰਕੋਟਲਾ, ਕੈਨੇਡਾ ਦੇ ਵਰਕ ਪਰਮਿਟ ਹੈ ਜੀ। ਕੱਦ 5 ਫੁੱਟ 3 ਇੰਚ, ਜਨਮ 1995 ਦਾ ਜੀ। ਸਟੱਡੀ ਬੀਕਾਮ ਅਤੇ ਐਮਕਾਮ ਇੰਡੀਆ ਤੋਂ, ਬਿਜ਼ਨਸ ਮੈਨੇਜਮੈਂਟ ਡਿਪਲੋਮਾ ਕੈਨੇਡਾ ਤੋਂ, ਵੈਲ ਐਜੂਕੇਟਡ। ਰਿਸ਼ਤੇ ਦੀ ਮੰਗ ਜੀ, well qualified, well settled in Canada, PR ਹੋਵੇ ਜੀ ਲੜਕਾ। 12 ਤੋਂ 15 ਕਿੱਲੇ ਜ਼ਮੀਨ ਹੋਵੇ ਜੀ ਇਹਨਾਂ ਕੋਲੇ। ਮਲੇਰਕੋਟਲਾ ਦੇ ਨੇੜੇ ਤੇੜੇ ਦੇ ਸੰਪਰਕ ਕਰਨ ਜੀ ਪਰਿਵਾਰ ਨਾਲ। ਇਸ ਨੰਬਰ ਤੇ ਇਹਨਾਂ ਨਾਲ ਗੱਲ ਕਰੋ ਜੀ। ਸ਼ਾਦੀ ਰਿਸ਼ਤੇ ਚੈਨਲ ਤੋਂ ਤੁਸੀਂ ਵੇਖ ਕੇ ਜਿਹੜਾ ਵੀ ਰਿਸ਼ਤਾ ਕਰੋ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ। ਸਾਡਾ ਕੰਮ ਤਾਂ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਜੀ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਤੀਸਰਾ, ਨਾਮ ਸਿੰਘ, ਗੋਤ ਗਰੇਵਾਲ, ਕੱਦ 5 ਫੁੱਟ 7 ਇੰਚ, ਬਿਜ਼ਨਸ ਇੰਸ਼ੋਰੈਂਸ, ਲੜਕਾ ਵਰਕ ਪਰਮਿਟ ਤੇ ਸੁਪਰਵਾਈਜ਼ਰ ਹੈ ਜੀ। ਫੈਮਿਲੀ ਦੇ ਵਿੱਚ ਫਾਦਰ ਤੇ ਮਦਰ ਹਨ ਜੀ। ਸਿਸਟਰ ਕੈਨੇਡੀਅਨ ਸਿਟੀਜ਼ਨ ਹੈ ਜੀ। ਇਹਨਾਂ ਦਾ ਏਰੀਆ ਲੁਧਿਆਣਾ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਸੋਹਣੀ ਸੁਨੱਖੀ, ਸਲਿਮ, ਕੈਨੇਡਾ ਦੀ ਪੀਆਰ ਹੋਵੇ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਚੌਥਾ। ਨਾਮ ਕੁਮਾਰੀ, ਕਾਸਟ ਜੱਟ ਹਿੰਦੂ, residence Hoshiarpur, study plus 2, DCA, birth date 1991, height 5 foot 3 inch, sister one ਹੈ ਜੀ, brother live in USA, married, father no work ਜੀ, ਮਦਰ ਹਾਊਸ ਵਾਈਫ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਹਿੰਦੂ ਕਾਸਟ ਦਾ ਹੋਵੇ, ਵੈਸ਼ਨੂੰ ਹੋਵੇ, ਆਪਣਾ ਕਾਰੋਬਾਰ ਹੋਵੇ ਜਾਂ NRI ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਪੰਜਵਾਂ। ਨਾਮ ਕੌਰ, ਕਾਸਟ ਅਰੋੜਾ ਖੱਤਰੀ, ਜਨਮ 1992, ਕੱਦ 5 ਫੁੱਟ 3 inch, study BC, mother father expired ਹੈ ਜੀ। ਪਰਿਵਾਰ 'ਚ ਭੈਣ ਭਰਾ, ਏਰੀਆ ਲੁਧਿਆਣਾ ਹੈ। ਲੜਕੀ ਸੁੰਦਰ ਸੁਨੱਖੀ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਵੈਸ਼ਨੂੰ ਹੋਵੇ, ਸੋਹਣਾ ਸੁਨੱਖਾ ਹੋਵੇ, ਵਧੀਆ ਕੰਮ ਕਾਰ ਕਰਦਾ ਹੋਵੇ ਜੀ ਤੇ ਖਾਨਦਾਨੀ ਪਰਿਵਾਰ ਦਾ ਹੋਵੇ ਜੀ। ਨੰਬਰ ਨੋਟ ਕਰੋ ਜੀ, ਇਸ ਨੰਬਰ ਤੇ ਇਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਸ਼ਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਨੂੰ ਓਕੇ ਕਰ ਲਓ, ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਪੂਰਾ ਦੇਖਣਾ ਜੀ, ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।